ਵੁਲਵਰਹੈਂਪਟਨ ਦੇ ਕਬੱਡੀ ਖੇਡ ਮੇਲੇ ਤੇ ਸਾਡੇ ਨਾਲ ਇੰਗਲੈਂਡ ਕਬੱਡੀ ਫੈਡਰੇਸ਼ਨ ਦੇ ਪ੍ਰਧਾਨ ਕੰਮਾ ਔਜਲਾ ਜੀ ਜੁੜੇ ਆ, ਨਾਲ ਭਿੰਦਾ ਬਠੱਡਾ ਜੀ, ਨਾਲ ਅੰਮ੍ਰਿਤ ਬਰਮੀਂ ਜੀ ਤੇ ਹੋਰ ਬਹੁਤ ਸਾਰੇ ਸੱਜਣ ਆ। ਤੁਹਾਡੀ ਉਹਨਾਂ ਨਾਲ ਰਾਬਤਾ ਕਰਾਉਣੇ ਆ, ਗੱਲਬਾਤ ਕਰਾਉਣੇ ਆ। ਕੰਮਾ ਜੀ, ਤੁਹਾਡੇ ਇਸ ਸੀਜ਼ਨ 'ਚ ਪ੍ਰਧਾਨਗੀ ਪਦ ਦੇ ਸੰਬੰਧ 'ਚ ਪਹਿਲਾਂ ਤਾਂ ਬਹੁਤ ਬਹੁਤ ਵਧਾਈਆਂ ਤੁਹਾਨੂੰ। ਹਮੇਸ਼ਾ ਸਾਰੀ ਇੰਗਲੈਂਡ ਕਬੱਡੀ ਫੈਡਰੇਸ਼ਨ ਧੰਨਤਾ ਦੇ ਯੋਗ ਹੈਗੀ ਆ। ਏਡੇ ਵੱਡੇ ਪ੍ਰੈਸ਼ਰ ਨੂੰ ਲੈ ਕੇ ਜਿਹੜਾ ਤੁਸੀਂ ਖੇਡਾਂ ਵੱਲ ਕਦਮ ਚੁੱਕਿਆ, ਹਜ਼ਾਰਾਂ ਹੀ ਦਰਸ਼ਕ ਹਰ ਹਫ਼ਤੇ ਤੁਹਾਡਾ ਖੇਡ ਮੇਲਾ ਤੁਹਾਡੀ ਕਾਰਗੁਜ਼ਾਰੀ ਦੇਖਣ ਆਉਂਦੇ ਆ। ਇਹਦੇ ਸੰਬੰਧ ਵਿੱਚ ਤੁਸੀਂ ਦਰਸ਼ਕਾਂ ਨੂੰ ਕੁਝ ਵਧਾਈਆਂ ਵੀ ਦੇਣੀਆਂ ਤੇ ਕੁਝ ਆਪਣੇ ਬਾਰੇ ਵੀ ਦੱਸਣਾ ਤੇ ਆਉਣ ਵਾਲੇ ਫਿਊਚਰ ਵਿੱਚ ਆਪਾਂ ਕੀ ਕਰਨ ਜਾ ਰਹੇ ਆ ਖੇਡਾਂ ਦੇ ਬਾਰੇ 'ਚ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਰੇ ਕਬੱਡੀ ਪ੍ਰਮੋਟਰ ਜਿਹੜੇ ਗੱਲਾਂ ਆਪਣੇ ਸੁਣ ਰਹੇ ਆ, PTC ਵਾਲੇ, ਨਿਊਜ਼ ਵਾਲੇ ਵੀ, ਉਹਨਾਂ ਦਾ ਬਹੁਤ ਧੰਨਵਾਦ ਕਰਦਾ ਵੀ ਜਿਹਨਾਂ ਨੇ ਆਪਾਂ ਨੂੰ ਇੱਥੇ ਮੌਕਾ ਦਿੱਤਾ। ਤੇ ਮੈਂ ਇੰਗਲੈਂਡ ਫੈਡਰੇਸ਼ਨ ਦਾ ਐਤਕੀ ਮੈਨੂੰ ਮੌਕਾ ਦਿੱਤਾ, 2 ਸਾਲ ਲਈ ਡਿਊਟੀ ਦਿੱਤੀ ਵੀ ਵਧੀਆ ਕੋਈ ਕੰਮ ਹੋਵੇ, ਪਰ ਕੁਦਰਤੀ ਰੱਬ ਨੇ ਸੁਣੀ ਆ। ਜਿਹੜਾ ਪਹਿਲਾ ਸੀਜ਼ਨ ਆ, ਬਹੁਤ ਹੀ ਤਕੜੀਆਂ ਟੀਮਾਂ ਬਣੀਆਂ। ਪਹਿਲੀ ਵਾਰ ਅੱਜ ਤੋਂ
2013 ਤੋਂ ਬਾਅਦ।
2013 ਤੋਂ ਬਾਅਦ ਆਪ ਇੰਨੀਆਂ ਤਕੜੀਆਂ ਟੀਮਾਂ ਬਣੀਆਂ ਤੇ ਵਧੀਆ ਮੈਚ ਹੋ ਰਹੇ ਆ, ਫਸਵੇਂ ਮੈਚ ਹੋ ਰਹੇ ਆ।
ਜੀ
ਕੋਈ ਪਤਾ ਨਹੀਂ ਵੀ ਕਿਹੜੀ ਟੀਮ ਨੇ ਜਿੱਤਣਾ ਜਾਂ ਜਿੱਤਣਾ। ਤੇ ਮੇਲੇ ਵੀ ਬਹੁਤ ਭਰੇ ਹੋਏ ਆ, ਭਰਦੇ ਆ। ਤੇ ਹੁਣ ਜਿਹੜੇ 5-6 ਟੂਰਨਾਮੈਂਟ ਹੋਏ ਸੀ, ਉਹ ਵੀ ਬੜੇ ਤਕੜੇ ਮੈਚ ਹੋਏ ਆ ਤੇ ਇੱਥੇ ਵੀ ਵਧੀਆ ਮੈਚ ਹੋ ਰਹੇ ਆ।
ਜੀ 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 ਨੋਬਲੀ ਭਿੰਦਾ ਬਠੱਡਾ ਜੀ, ਕਬੱਡੀ 'ਚ ਇੰਨੀ ਉੱਕੀ ਹੁੰਦੀ ਰਹਿੰਦੀ ਆ, ਉਨੀ ਇੱਕੀ ਹੁੰਦੀ ਰਹਿੰਦੀ ਆ। ਅੱਜ ਤੱਕ ਕੋਈ ਇਦਾਂ ਦੀ ਅਣਸੁਖਾਵੀਂ ਘਟਨਾ ਤਾਂ ਨਹੀਂ ਵਾਪਰੀ ਜਿਹਦੇ ਨਾਲ ਲੋਕਾਂ ਦੇ ਮਨ ਨੂੰ ਠੇਸ ਪਹੁੰਚੇ? ਕਿਉਂਕਿ ਅਸੀਂ ਸ਼ੁਗਲ ਕਰਨ ਆਉਂਦੇ ਆ, ਮਾਣ ਲੈਣ ਆਉਂਦੇ ਆ ਤੇ ਕਈ ਵਾਰੀ ਕੁਝ ਗਲਤ ਅਨਸਰ ਆ ਵੜਦੇ ਆ। ਕੋਈ ਇਹੋ ਜਿਹੀ ਗੱਲਬਾਤ ਤੁਹਾਡੇ ਸਾਹਮਣੇ ਆਈ ਹੋਵੇ?
ਪਹਿਲਾਂ ਸਾਰਿਆਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਇੱਕ ਗੱਲ ਦੀ ਵਧਾਈ ਦੇਣਾ, ਮੇਰੇ ਨਾਲ ਮੇਰਾ ਵੀਰ, ਕਿਉਂਕਿ ਆਪ ਵੀ ਬੜੀ ਤਕੜੀ ਕਬੱਡੀ ਖੇਡਿਆ, ਕਰਮਜੀਤ ਔਜਲਾ ਕੰਮਾ।
ਹਾਂਜੀ ਜੀ।
ਤੇ ਐਤਕੀ ਪਹਿਲਾ ਸਾਲ ਹੈ, ਬਹੁਤ ਸਾਲਾਂ ਬਾਅਦ, 2013 ਤੋਂ ਬਾਅਦ ਮੈਚ ਤਾਂ ਹੁੰਦੇ ਰਹੇ ਆ ਕਬੱਡੀ ਵੀ ਬਹੁਤ ਭਾਰੀ ਹੋ ਰਹੀ ਆ ਤੇ ਕੋਈ ਵੀ ਕਿਤੇ ਟੂਰਨਾਮੈਂਟ ਵਿੱਚ ਕੋਈ ਇਦਾਂ ਦੀ ਘਟਨਾ ਨਹੀਂ ਹੋਈ ਜਿਹਦੇ ਨਾਲ ਕਦੇ ਟੂਰਨਾਮੈਂਟ ਬੰਦ ਹੋਣ ਦੀ ਸੰਭਾਵਨਾ ਹੋਵੇ।
ਜੀ, ਜੀ ਜੀ।
ਯਾਨੀ ਕਿ ਇੰਗਲੈਂਡ ਕਬੱਡੀ ਫੈਡਰੇਸ਼ਨ ਵਧਾਈ ਦੀ ਪਾਤਰ ਹੈ ਕਿ ਦਰਸ਼ਕਾਂ ਦਾ ਧੰਨਵਾਦ ਕਰਦੇ ਆ ਜਿਹੜੇ ਸਾਥ ਦਿੰਦੇ ਆ।
ਜੀ ਜੀ ਜੀ
ਟੂਰਨਾਮੈਂਟ ਪੂਰੇ ਭਰਦੇ ਆ, ਬੜੀ ਸ਼ਾਂਤੀ ਦੇ ਨਾਲ ਮੈਚ ਬਹੁਤ ਤਗੜੇ ਹੁੰਦੇ ਆ।
ਬਹੁਤ ਚੰਗੀ ਗੱਲ, ਬਹੁਤ ਚੰਗੀ ਗੱਲ ਹੈਗੀ ਆ।
ਅਸੀਂ ਧੰਨਵਾਦ ਕਰਦੇ ਤੁਹਾਡਾ ਵੀ ਗਰਚਾ ਸਾਹਿਬ, ਜਗਬਾਣੀ ਸਾਡੇ ਵੀਰ ਐਡੀ ਦੂਰੋਂ ਗਲਾਸਗੋ ਤੋਂ ਆਏ, ਉਹ ਵੀ ਕਵਰ ਕਰਦੇ ਆ। ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।
ਜੀ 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 ਇਹ ਨਵਾਂ ਚੈਨਲ ਆ Punj Darya, ਮੈਂ ਸਮਝਦਾ ਸਮੁੰਦਰ ਵਾਂਗੂ ਵਗ ਰਿਹਾ।
ਹਾਂਜੀ ਹਾਂਜੀ
ਆਪਾਂ ਇਹਨਾਂ ਨੂੰ ਸਹਿਯੋਗ ਵੀ, ਸਾਥ ਵੀ ਦੇਣਾ।
ਹਾਂਜੀ।
ਇਹ ਆਉਣ ਵਾਲੇ ਹਰੇਕ ਕਬੱਡੀ ਮੇਲੇ ਤੇ ਲੈ ਕੇ ਆਵਾਂਗੇ, ਕਵਰੇਜ ਹੋਵੇਗੀ ਤੇ ਆਉਣ ਵਾਲੇ ਸਮੇਂ 'ਚ ਆਪਾਂ ਇਹਨਾਂ ਨੂੰ ਮਾਣ ਵੀ ਦੇਣਾ। ਤੇ ਕਿਹੋ ਜਿਹੀ ਪਾਲਿਸੀ ਹੈਗੀ ਆ ਮੀਡੀਆ ਦੇ ਬਾਰੇ ਚ ਆਪਣੀ ਇੰਗਲੈਂਡ ਕਬੱਡੀ ਫੈਡਰੇਸ਼ਨ ਦੀ?
ਦੇਖੋ ਜੀ, ਆ ਮੀਡੀਆ ਹੀ ਆਪਣੀ ਕਬੱਡੀ ਨੂੰ ਚੱਕਦਾ ਆ।
ਜੀ
ਹੁਣ ਤੁਸੀਂ ਅੱਜ ਆਏ ਆ, ਕਵਰ ਕਰ ਰਹੇ ਆ, ਇਹ ਸਾਰੀ ਦੁਨੀਆ ਦੇਖੂਗੀ ਤੇ ਸਾਰੇ ਤੁਹਾਡਾ ਵੀ ਸਹਿਯੋਗ ਹਰ ਇੱਕ ਦਾ ਚਾਹੀਦਾ ਮੀਡੀਆ ਦਾ।
ਜੀ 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 ਜੀ
ਮੀਡੀਆ ਤੋਂ ਬਗੈਰ ਕੁਛ ਨਹੀਂਗਾ।
ਜੀ
ਹੁਣ ਆਹ ਕਬੱਡੀ ਮੇਰੇ ਹਿਸਾਬ ਨਾਲ ਪਤਾ ਨਹੀਂ ਆਪਣੇ ਚੈਨਲ ਤੇ ਕਿੰਨੇ ਲੋਕ ਲਾਈਵ ਦੇਖ ਰਹੇ ਆ ਤੇ ਆਨੰਦ ਮਾਣ ਰਹੇ ਆ।
ਜੀ ਜੀ
ਜਿਹੜੇ ਕੋਈ ਸਿਆਣੇ ਬੰਦੇ ਨਹੀਂ ਆ ਸਕਦੇ, ਉਹ ਘਰੇ ਬਹਿ ਕੇ ਦੇਖ ਰਹੇ ਆ।
ਔਜਲਾ ਸਾਹਿਬ, ਇੱਕ ਗੱਲ ਹੋਰ ਤੁਹਾਡੇ ਨਾਲ ਸਾਂਝੀ ਕਰਨੀ ਚਾਹਾਂਗਾ।
Punj Darya ਦਾ ਇੱਕ ਪੇਪਰ ਵੀ ਛਪਦਾ, ਪੇਪਰ ਬਹੁਤ ਵਡਮੁੱਲੀ ਸ਼ੈ ਹੈਗੀ ਆ, ਉਹਦੇ 'ਚ ਹਰ ਗਤੀਵਿਧੀ ਅੰਕਿਤ ਹੁੰਦੀ ਆ।
ਅੱਛਾ ਜੀ।
ਜਿਹੜੇ ਬਜ਼ੁਰਗ ਖੇਡ ਮੇਲੇ ਤੇ ਨਹੀਂ ਆ ਸਕਦੇ, ਉਹ ਘਰ ਬੈਠੇ ਦੇਖ ਸਕਦੇ। ਉਹਦਾ ਇੱਕ ਪੂਰਾ ਪੇਜ ਸਪੋਰਟਸ ਦੇ ਬਾਰੇ 'ਚ ਹੋਵੇਗਾ, ਖਾਸ ਕਰਕੇ ਕਬੱਡੀ ਦੇ ਬਾਰੇ।
ਹਾਂਜੀ,
ਤੁਹਾਨੂੰ ਉਹਦੀਆਂ ਕਾਪੀਆਂ ਵੀ ਦਿਆਂਗੇ, ਤੁਸੀਂ ਆਪਣੇ ਮਾਧਿਅਮ ਰਾਹੀਂ, ਆਪਣੇ ਸਾਧਨਾਂ ਰਾਹੀਂ ਉਹਨੂੰ ਆਪਣੀ ਕਬੱਡੀ ਫੈਡਰੇਸ਼ਨ 'ਚ ਵੰਡਣੀਆਂ ਵੀ ਹੈਗੀਆਂ। ਉਹਦੇ ਵਿੱਚ ਵੀ ਤੁਹਾਡੀਆਂ ਸੇਵਾਵਾਂ ਦੀ ਬਹੁਤ ਲੋੜ ਹੈਗੀ ਆ, ਕਿਉਂਕਿ ਇਕੱਲਾ ਬੰਦਾ ਕੋਈ ਨਹੀਂ, ਵੱਡਾ ਵੱਡਾ ਨਾਲ ਭਰਾਵਾਂ ਦੇ ਹਰ ਹਰਕਤ ਜਿਹੜੀ ਆ ਉਹ ਦੁਨੀਆ ਦੇ ਹਰ ਘਰ ਜਾਣੀ ਚਾਹੀਦੀ ਆ, ਤਦੇ ਸਾਨੂੰ ਜਿਹੜਾ ਰਿਵਾਰਡ ਅਵਾਰਡ ਮਿਲਦਾ ਹੈਗਾ। ਤੁਸੀਂ ਕੀ ਕਹਿਣ?
ਅਸੀਂ ਪਹਿਲੀ ਵਾਰ ਇਹ ਹੋਇਆ ਇੰਗਲੈਂਡ ਕਬੱਡੀ ਫੈਡਰੇਸ਼ਨ ਨੇ ਇਹ ਜਿਹੜਾ ਪਿਛਲੇ ਸਾਲ ਸ਼ੁਰੂ ਕੀਤਾ ਸੀ, ਇਹਦਾ ਆਪਣਾ ਚੈਨਲ ਹੈ ਇੰਗਲੈਂਡ ਕਬੱਡੀ ਫੈਡਰੇਸ਼ਨ ਦਾ, ਲਾਈਵ ਜਿਹੜਾ ਚੱਲਦਾ ਸਾਰੀ ਦੁਨੀਆ ਦੇ ਵਿੱਚ, ਪੂਰਾ ਕਾਮਯਾਬ ਆ।
ਜੀ ਜੀ ਜੀ
ਬਾਹਰੋਂ ਦੁਨੀਆ ਤੋਂ ਬਹੁਤ ਵੱਡਾ ਸਹਿਯੋਗ ਮਿਲਦਾ, ਬੜੇ ਖੁਸ਼ ਆ ਸਾਰੇ।
ਜੀ
ਮੈਂ ਮੀਰ ਕਾਰਮੀ ਉਹਨਾਂ ਦਾ ਵੀ ਆਪਣਾ ਧੰਨਵਾਦ ਕਰਦਾ, ਕਿਉਂਕਿ ਬੜੀ ਦੂਰੋਂ ਆਏ ਆ ਵੀ ਚੱਲ ਕੇ।
ਜੀ ਜੀ
ਪਰ ਇਹ ਜਿਹੜੀ ਆਪਣੇ ਲਾਈਵ ਚੱਲਦੀ ਆ, ਜਿਹੜਾ ਚੈਨਲ ਇੰਗਲੈਂਡ ਕਬੱਡੀ ਫੈਡਰੇਸ਼ਨ ਦਾ ਆਪਣਾ ਚੈਨਲ ਆ, ਇਹਦਾ ਬਹੁਤ ਬਹੁਤ ਭਰਵਾਂ ਹੁੰਗਾਰਾ ਜਿਹੜਾ ਮਿਲ ਰਿਹਾ ਇਹਦਾ।
ਹਾਂਜੀ ਜੀ ਬਿਲਕੁਲ ਬਿਲਕੁਲ।
ਜੀ, ਤੁਹਾਡੇ ਕਹਿਣ ਦਾ ਮਤਲਬ ਕਿ ਹੋਰ ਕਿਸੇ ਮੀਡੀਆ ਨੂੰ ਸਹਿਯੋਗ ਨਹੀਂ ਦਿੱਤਾ ਜਾਂਦਾ?
ਨਹੀਂ, ਮੈਂ ਗੱਲ ਕਰਦਾ ਬਈ ਇਹਨੇ ਆਪਣਾ ਚੈਨਲ ਪਹਿਲੀ ਵਾਰੀ ਹੋਇਆ ਜਿਹੜਾ ਇੰਗਲੈਂਡ ਕਬੱਡੀ ਫੈਡਰੇਸ਼ਨ ਨੇ ਆਪਣਾ ਚੈਨਲ ਚਲਾਇਆ।
ਜੀ ਜੀ ਜੀ
ਅੱਗੇ ਆਪਾਂ ਨੂੰ ਇਹ ਹਾਰ ਕਰਨੇ ਪੈਂਦੇ ਆ, ਜਿੱਦਾਂ ਤੁਸੀਂ ਆਉਣੇ ਆ, ਇਹ ਬਹੁਤ ਵੱਡੀ ਗੱਲ ਹੈ। ਤੁਸੀਂ ਸਾਰੀ ਦੁਨੀਆ ਵਿੱਚ ਤੁਸੀਂ ਜੇ ਕਈਆਂ ਨੂੰ ਨਹੀਂ ਪਤਾ, ਉਹ ਤੁਸੀਂ ਪਹੁੰਚਦਾ ਕਰਨਾ ਆ।
ਹਾਂਜੀ ਹਾਂਜੀ
ਪਰ ਮੈਂ ਜਿਹੜੀ ਗੱਲ ਕਰਦਾ ਬਈ ਇਹਨੇ ਪਹਿਲੀ ਵਾਰੀ ਇੰਗਲੈਂਡ ਕਬੱਡੀ ਫੈਡਰੇਸ਼ਨ ਵਾਲੇ ਨੇ ਆਪਣਾ ਚੈਨਲ ਵੀ ਸ਼ੁਰੂ ਕੀਤਾ, ਜਿਹੜਾ ਪੂਰਾ ਕਾਮਯਾਬ ਆ।
ਸ਼ਾਬਾਸ਼।
ਤੇ ਬਾਕੀ ਤੁਹਾਡਾ ਧੰਨਵਾਦ, ਦੋ ਵਾਰੀ ਪਹਿਲਾਂ ਵੀ ਕਰ ਹਟਿਆ, ਬਹੁਤ ਬਹੁਤ ਧੰਨਵਾਦ ਹੈ ਜਿਹੜੇ ਤੁਸੀਂ ਘਰ ਘਰ ਕਬੱਡੀ ਪਹੁੰਚਾਉਣੀ ਹੈ।
ਅਜੇ ਸਾਹਿਬ, ਤੁਸੀਂ ਕੁਝ ਕਹਿਣ ਲੱਗੇ ਸੀਗੇ।
ਮੈਂ ਉਹੀ ਕਹਿਣ ਲੱਗਾ ਸੀਗਾ ਵੀ ਜਿਹੜੇ ਆਪਣਾ ਚੈਨਲ ਚੱਲ ਰਿਹਾ ਆ, ਉਹ ਬਹੁਤ ਹੀ ਜ਼ਿਆਦਾ ਸਾਨੂੰ ਉਹਦਾ ਸਹਿਯੋਗ ਮਿਲਿਆ।
ਜੀ
ਹੁਣ ਚਲੋ ਕਬੱਡੀ 'ਚ ਇੰਨੇ ਹੀ ਪੈਸੇ ਲਾਉਂਦੇ ਆਪਾਂ, ਕਿਤੇ ਨਾ ਕਿਤੇ ਇਨਕਮ ਆਉਣੀ ਚਾਹੀਦੀ ਆ ਤੇ ਫਿਊਚਰ ਬਹੁਤ ਗੁੱਡ ਆ ਕਿ ਸਾਨੂੰ ਇਹਦੇ ਵਿੱਚੋਂ ਕੋਈ ਨਾ ਕੋਈ ਇਨਕਮ ਜ਼ਰੂਰ ਆਊਗੀ।
ਸ਼ੋਰ ਜੀ, ਧੰਨਵਾਦ, ਸਮਾਂ ਦੇਣ ਲਈ ਬਹੁਤ ਬਹੁਤ ਸ਼ੁਕਰੀਆ।
Thank you very much.
ਅੰਮ੍ਰਿਤ ਬਰਮੀਂ ਜੀ, ਇਹ ਵੀ ਵੁਲਵਰਹੈਂਪਟਨ ਕਬੱਡੀ ਦੇ ਬਹੁਤ ਵੱਡੇ ਸੇਵਾਦਾਰ ਨੇ। ਬਰਮੀਂ ਸਾਹਿਬ, ਤੁਹਾਡੀ ਸ਼ਰਟ, ਤੁਹਾਡੀ ਪਹਿਰਾਵਾ, ਤੁਹਾਡਾ ਜਿਹੜਾ ਸਮਾਈਲ ਆ, ਉਹ ਦੱਸ ਰਹੀ ਆ ਵੀ ਕੋਈ ਨਾ ਕੋਈ ਖੁਸ਼ੀ ਜ਼ਰੂਰ ਨਜ਼ਰ ਆ ਰਹੀ ਆ ਤੁਹਾਨੂੰ ਅੱਜ ਦੇ ਖੇਡ ਮੇਲੇ ਤੋਂ।
ਸਾਰੇ Punj Darya channel ਵੇਖਣ ਵਾਲਿਆਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੀ
ਖੁਸ਼ੀ ਤਾਂ ਹੈਗੀ ਹੈ ਜੀ, ਕਿਉਂਕਿ ਸਾਡਾ ਮੇਲਾ ਆ ਤੇ ਬਹੁਤ ਦਰਸ਼ਕ ਆਏ ਆ, ਸਾਰੇ ਇੰਜੋਏ ਕਰ ਰਹੇ ਆ।
ਜੀ
ਮੇਰੇ ਵੀਰ ਗਲਾਸਗੋ ਤੋਂ ਆਏ ਆ Punj Darya team ਨੂੰ ਲੈ ਕੇ, ਅਸੀਂ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਆ।
ਜੀ
ਇਹਨਾਂ ਦਾ ਪੇਪਰ ਵੀ ਨਿਕਲਦਾ ਹੈ। ਬਚਪਨ ਤੋਂ ਹੀ, ਜਦੋਂ ਤੋਂ I think school ਦੇ ਵਿੱਚ ਗਏ, ਉਦੋਂ ਤੋਂ ਹੀ ਪੰਜਾਬੀ ਮਾਂ ਬੋਲੀ ਦੀ ਸੇਵਾ ਕਰਦੇ ਆ। ਮੈਂ ਇਹਨਾਂ ਨੂੰ ਪਰਸਨਲ ਤੌਰ ਤੇ ਜਾਣਦਾ, ਬੜੀ ਨਿੱਘੇ ਸੁਭਾਅ ਦੇ ਮਾਲਕ ਆ।
ਜੀ
ਸਾਰੇ ਨੂੰ ਮੈਂ ਇਹ ਰਿਕੁਐਸਟ ਕਰਦਾ, ਬੇਨਤੀ ਕਰਦਾ ਵੀ ਇਹਨਾਂ ਨੂੰ ਵੱਧ ਤੋਂ ਵੱਧ ਸਪੋਰਟ ਕਰੋ। ਜੇ ਕੋਈ ਚੰਗਾ ਬੰਦਾ ਕੰਮ ਕਰਦਾ, ਕੋਈ ਮਾਂ ਬੋਲੀ ਦੀ ਸੇਵਾ ਕਰਦਾ, ਤਾਂ ਹੋਰ ਵੀ ਆਪਾਂ ਪੱਬਾਂ ਕਲਬਾਂ ਵਿੱਚ ਵੀ ਪੈਸੇ ਖਰਚਦੇ ਆ, ਇੱਥੇ ਵੀ ਤਿਲ ਫੁੱਲ ਪਾ ਕੇ ਆਪਣੀ ਅਸਲ ਮਾਂ ਬੋਲੀ ਦੀ ਸੇਵਾ ਜ਼ਰੂਰ ਕਰਨੀ ਚਾਹੀਦੀ ਹੈ।
ਜੀ ਜੀ ਦਰਸ਼ਕਾਂ ਨੂੰ ਦੱਸ ਦਈਏ, Punj Darya ਦੀ ਟੀਮ ਨੂੰ ਅੰਦਰ ਆਉਣ ਲਈ ਜਿਹੜਾ ਆਹ ਤਗਮਾ ਦਿੱਤਾ ਗਿਆ ਨਾ ਮੇਰੀ ਬਾਂਹ 'ਚ ਪਾ ਹਰੇ ਰੰਗ ਦਾ, ਇਹ ਵੀ ਮੰਦੀ ਆਪਣੇ ਅੰਮ੍ਰਿਤ ਬਰਮੀਂ ਭਾਅ ਦੀ ਬਦੌਲਤ ਆ। ਸੋ ਸਾਡੀ ਅੱਜ ਐਂਟਰੀ, ਅਸੀਂ ਅੱਜ ਇਹਨਾਂ ਦੀ ਪ੍ਰਾਹੁਣਚਾਰੀ ਦਾ ਪੂਰਾ ਆਨੰਦ ਮਾਣਨਾ ਔਰ ਇਹ ਪ੍ਰਾਹੁਣਚਾਰੀ 'ਚ ਕਸਰ ਵੀ ਕੋਈ ਨਹੀਂ ਛੱਡਦੇ। ਇਹਨਾਂ ਦੀ ਚਿਹਰੇ ਦੀ ਮੁਸਕਾਹਟ ਹੀ ਦੱਸ ਰਹੀ ਆ ਤੇ ਅੰਦਰੋਂ ਬਾਹਰੋਂ ਖੁਸ਼ ਨੇ।
ਸਾਡਾ ਫਰਜ਼ ਬਣਦਾ ਕਿ ਸਾਡੇ ਮਹਿਮਾਨ ਹੋ।
Thank you. Azad Lion UK club, Azad Lion ਵਾਲੇ ਹਮੇਸ਼ਾ ਟੂਰਨਾਮੈਂਟ 'ਚ ਘੁੰਮਦੇ ਹੁੰਦੇ ਆ, ਖਾਣ ਪੀਣ ਦਾ ਪ੍ਰਬੰਧ ਤੁਹਾਡਾ ਪੂਰਾ ਹੁੰਦਾ।
ਹਾਂਜੀ।
ਹੁਣ ਮੈਂ ਜ਼ਿਕਰ ਨਹੀਂ ਕਰ ਸਕਦਾ ਕਿਹੜੀ ਚੀਜ਼ ਤੁਸੀਂ ਖਿਲਾਉਂਦੇ ਤੇ ਕਿਹੜੀ ਪਿਲਾਉਂਦੇ ਹੋ। ਇਹ ਅੱਜ ਦੇ ਇਸ ਮੇਲੇ 'ਚ ਤੁਹਾਡੀ ਜਿਹੜੀ ਕੰਪਨੀ ਆ ਉਹ ਸਾਰੀ ਤਤਪਰ ਹੈਗੀ ਆ, ਚਾਹ ਪਾਣੀ ਫਰੂਟ ਜੋ ਵੀ ਹੈਗਾ ਉਹ ਲੈ ਕੇ ਆਏ ਨੇ। ਕੌਣ ਕੌਣ ਸਪਾਂਸਰ ਕਰ ਰਿਹਾ ਤੁਹਾਨੂੰ ਇਸ ਕੰਮ ਨੂੰ?
ਇਹਦੇ ਵਿੱਚ ਜਿੰਨੇ ਵੀ ਸਾਡੇ ਆਪਣੇ ਮੈਂਬਰ ਨੇ ਆਜ਼ਾਦ ਲਾਉਣ ਵਾਲੇ, ਉਹ ਸਾਰੇ ਜਣੇ ਆਪਣਾ ਹਿੱਸਾ ਸਾਰਾ ਸਾਲ ਹੀ ਥੋੜਾ ਥੋੜਾ ਕਰਕੇ ਪਾਈ ਜਾਂਦੇ ਆ।
ਜੀ
ਅਸੀਂ ਜਦੋਂ ਵੀ ਸਾਡੀ ਮੀਟਿੰਗ ਹੁੰਦੀ ਆ ਉਦੋਂ ਹੀ ਅਸੀਂ ਇਦਾਂ ਕਰਦੇ ਆ।
ਜੀ ਜੀ।
ਉਹਦੇ ਤੋਂ ਬਾਅਦ ਦੇ ਵਿੱਚ ਵੀ ਜਿੱਦਾਂ ਬਰਮੀਂ ਭਾ ਆ, ਹੋਰ ਵੀ ਬਹੁਤ ਸਾਰੇ ਸਾਡੇ ਮਿੱਤਰ ਆ ਜਿਹੜੇ ਅੱਜ ਤੋਂ ਬਹੁਤ ਖੁਸ਼ ਹੋ ਕੇ ਨਾ ਉੱਥੇ ਲੰਗਰ ਤੋਂ ਉਹਦੇ ਨਾਲ ਹੀ ਸੇਵਾ ਕਰ ਜਾਂਦੇ ਆ।
ਹਾਂ ਜੀ, ਹਾਂ ਹਾਂ ਹਾਂ,
ਉਹ ਸਾਡੇ ਲਈ ਬਹੁਤ ਵੱਡੀ ਗੱਲ ਆ। ਦੂਆ ਚਲੋ ਉਹ ਸਾਡੇ ਲਈ ਇੱਕ ਐਕਸਟਰਾ ਜਰੀਆ ਬਣ ਜਾਂਦਾ, ਨਹੀਂ ਤਾਂ ਸਾਡੀ ਆਪਣੀ ਕਲੱਬ ਆਪ ਹੀ ਸਾਰੇ ਜਾਣੇ ਰਲ ਮਿਲ ਕੇ ਵੀ ਆਰਗੇਨਾਈਜ਼ਰ ਕਰਕੇ ਤੇ ਸਾਰਾ ਕੁਝ ਕਰਕੇ ਆਪ ਹੀ ਖਰਚਾ ਕਰਦੇ ਆ।
ਹਾਂਜੀ ਹਾਂਜੀ ਹਾਂਜੀ। ਹਾਂ ਚਲੋ, ਤੁਹਾਡੇ ਹੁਣ ਤੱਕ ਦੇ ਜਿਹੜੇ ਰਿਜ਼ਲਟ ਆਏ ਆ, ਤੁਹਾਡਾ ਅਪਰ ਹੈਂਡ ਹੈਗਾ ਤੁਹਾਡੀ ਟੀਮ ਦਾ। ਆਸ ਕਰਦੇ ਤੁਸੀਂ ਫਾਈਨਲ ਜਿੱਤੋ, ਕਿਉਂਕਿ ਪਿਛਲੇ ਦੋ ਟੂਰਨਾਮੈਂਟ 'ਚ ਤੁਸੀਂ ਫਾਈਨਲ 'ਚ ਗਏ ਹੋ। ਮੈਂ ਨਿੱਜੀ ਤੌਰ ਤੇ ਸੋਚਦਾ ਵੀ ਜਿਹੜਾ ਖਿਡਾਰੀ ਕੱਛਾ ਪਾ ਕੇ ਜਾਂ ਕੱਪੜੇ ਪਾ ਕੇ, ਖੇਡਣ ਵਾਲੇ ਕੱਪੜੇ ਪਾ ਕੇ ਗਰਾਊਂਡ 'ਚ ਆ ਜਾਂਦੇ, ਮੇਰੀ ਨਜ਼ਰ 'ਚ ਉਹ ਜੇਤੂ ਹੁੰਦਾ।
ਹਾਂਜੀ,
ਪਰ ਹਾਂ, ਆਖਰੀ ਸ਼ਾਮ ਤੱਕ ਜਿਹੜਾ ਖੇਡ ਕੇ ਕੱਪ ਜਿੱਤ ਕੇ ਲੈ ਕੇ ਜਾਣਾ, ਉਹ ਤਾਂ ਫਿਰ ਸੋਨੇ ਤੇ ਸੁਹਾਗੇ ਵਾਲੀ ਗੱਲ ਹੋ ਜਾਂਦੀ ਆ। ਸੋ ਬਰਮੀਂ ਜੀ, ਤੁਸੀਂ ਕਹਿਣ ਲੱਗੇ ਸੀ ਕੁਛ?
ਹਾਂਜੀ, ਮੈਂ ਆਜ਼ਾਦ ਲਾਇਨ ਬਾਰੇ ਦੋ ਸ਼ਬਦ ਬੋਲਣਾ ਚਾਹੁੰਦਾ।
ਹਾਂ, ਕਿਉਂ ਨਹੀਂ।
ਅਸੀਂ ਹਰ ਮੇਲੇ ਤੇ ਜਾਈਦਾ ਜੀ, ਪਲੇਅਰ ਲੈ ਕੇ ਜਾਈਦਾ, ਸਾਡੀ ਡਿਊਟੀ ਵੀ ਆ।
ਜੀ ਜੀ
ਸਾਰੇ ਆਪਾਂ ਆਪਣੇ ਵਧੀਆ ਪ੍ਰਬੰਧ ਕਰਦੇ ਆ, ਪਰ ਤੁਹਾਨੂੰ ਹਰ ਮੇਲੇ ਦੇ ਉੱਤੇ ਤੁਹਾਨੂੰ ਕੋਈ ਨਾ ਕੋਈ ਸਟਾਲ ਮਿਲੂਗੀ।
ਜੀ।
ਤੁਸੀਂ ਪੇ ਕਰਕੇ ਆਪਣੀ ਚਾਹ ਲੈ ਸਕਦੇ ਹੋ, ਕੋਈ ਪਕੌੜੇ ਲੈ ਸਕਦੇ ਹੋ, ਕੋਈ ਬ੍ਰੈਡ ਲੈ ਸਕਦੇ ਹੋ।
ਹਾਂ, ਅੱਛਾ,
ਪਰ ਇੱਕੋ ਇੱਕ ਇਹ ਕਲੱਬ ਆ ਜਾਂ ਆਜ਼ਾਦ ਲਾਇਨ ਵਾਲੇ ਵੀਰ ਦੇ, ਤੁਸੀਂ ਸਵੇਰੇ 8 ਵਜੇ ਨੂੰ ਆ ਜਾਓ, ਤੁਹਾਨੂੰ ਗਰਮ ਪਕੌੜਾ, ਪਰੌਂਠੇ, ਰੋਟੀ, ਦਾਲ, ਸਬਜ਼ੀ, ਫਰੂਟ, ਈਵਨ ਕਿ ਤੁਹਾਨੂੰ ਚੇਅਰਾਂ ਤੇ ਬੈਠਿਆਂ ਨੂੰ ਵੀ ਪ੍ਰੋਵਾਈਡ ਹੋਊਗਾ।
ਹਾਂ ਹਾਂ,
ਕੋਈ ਸਟਾਲ ਨਹੀਂ ਮਿਲੂਗੀ ਤੁਹਾਨੂੰ ਇੱਕ ਪੈਨੀ। ਤੁਸੀਂ ਸਿਰਫ ਖੇਚਲ ਕਰਨੀ ਹੈ, ਘਰੋਂ ਸਵੇਰੇ ਉੱਠਣਾ, ਸ਼ਾਵਰ ਲੈ ਕੇ ਬੁਰਸ਼ ਕਰਨਾ, ਚਾਹ ਸਾਡੇ ਕੋਲ ਆ ਕੇ ਪੀਣੀ ਹੈ, ਰੋਟੀ ਸਾਡੇ ਕੋਲ ਆ ਕੇ ਖਾਣੀ ਹੈ, ਤੇ ਸ਼ਾਮ ਦਾ ਵੀ ਰਾਸ਼ਨ ਪਾਣੀ ਸਾਡਾ ਪੂਰਾ ਪ੍ਰਬੰਧ ਹੁੰਦਾ, ਤੱਤੇ ਠੰਡੇ ਦਾ ਵੀ।
ਕਮਾਲ ਦੀ ਗੱਲ, ਕਮਾਲ ਦੀ। ਅਮਰਜੀਤ, ਤੁਸੀਂ ਮੇਰਾ ਮਨ ਜਿੱਤ ਲਿਆ, ਮੈਨੂੰ ਵੀ ਅੱਜ ਤੋਂ ਆਪਣੀ ਕਲੱਬ ਦਾ ਮੈਂਬਰ ਹੀ ਸਮਝੋ।
ਜੀ ਹੈ ਜੀ।
ਹਾਂ, thank you ਜੀ, thank you, thank you very much, thank you.
ਸਾਡੇ ਨਾਲ ਅਮਨ ਲੋਪੋ ਪਿਛਲੇ ਪਾਸੇ ਲੁਕੇ। ਅਮਨ ਲੋਪੋ ਜੀ, ਆਓ ਤੁਹਾਡੇ ਨਾਲ ਕਰੀਏ ਗੱਲ।
ਕਬੱਡੀ ਨੂੰ ਪ੍ਰਮੋਟ ਕਰਨ ਵਾਲੇ ਨੌਜਵਾਨ ਅਮਨ ਲੋਪੋ, ਕਾਫੀ ਦੇਰ ਪਹਿਲਾਂ ਇਹਨਾਂ ਨਾਲ ਰਾਬਤਾ ਹੁੰਦਾ ਰਿਹਾ, ਲੇਕਿਨ ਅੱਜ ਵੀ ਇਸ ਖੇਡ ਮੇਲੇ ਤੇ ਇਹਨਾਂ ਨੂੰ ਮਿਲ ਕੇ ਖੁਸ਼ੀ ਹੋਈ ਹੈ। ਅਮਨ ਲੋਪੋ ਜੀ, ਅੱਜ ਵੀ ਤੁਸੀਂ ਆਪਣੇ ਬੋਲਾਂ ਦੀ ਵਿਛਾੜ ਕਰ ਰਹੇ ਹੋ ਜਾਂ ਅੱਜ ਸਿਰਫ ਮਹਿਮਾਨ ਬਣ ਕੇ ਆਏ ਹੋ?
ਨਹੀਂ ਨਹੀਂ, ਕਰ ਰਹੇ ਕਮੈਂਟਰੀ। ਭਾਈ ਸਾਡੇ ਗੁਆਂਢੀ ਨੇ, ਸਾਡੇ ਪੇਂਡੂ ਨੇ ਬਰਮੀ ਸਾਹਿਬ, ਬਹੁਤ ਇਹਨਾਂ ਦਾ ਨਾਮ ਸੁਣਿਆ, ਪਹਿਲੀ ਵਾਰ ਮਿਲਣ ਦਾ ਮੌਕਾ ਮਿਲਿਆ ਇਹਨਾਂ ਨੂੰ।
ਜੀ। ਜੀ।
ਸਹਿਮਤਪੁਰਾ ਇਹਨਾਂ ਦਾ ਪਿੰਡ ਆ, ਮੈਨੂੰ ਬਹੁਤ ਕਵਰ ਕਰ ਰਹੇ ਆ।
ਹਾਂ,
ਉਹਨਾਂ ਦਾ ਪਹਿਲਾਂ thank you, ਤੁਹਾਡਾ thank you ਜੀ, ਤੁਹਾਡੀ ਟੀਮ ਦਾ ਜੀ।
ਜੀ ਜੀ, ਵਾਹ ਜੀ ਵਾਹ, ਵਾਹ ਜੀ ਵਾਹ।
ਕਰ ਰਹੇ ਆ ਜੀ ਕਮੈਂਟਰੀ।
ਤੁਸੀਂ ਇਹ ਇਸ ਸੀਜ਼ਨ ਦਾ ਸਾਰਾ ਹੀ ਟੂਰਨਾਮੈਂਟ ਸਾਰੇ ਕਵਰ ਕਰੋਗੇ ਜਾਂ ਕਿਤੇ ਨਾ ਕਿਤੇ ਵਾਪਸੀ ਹੈਗੀ ਆ?
ਭਾਈ ਜਿੱਦਾਂ ਹੀ ਫੈਡਰੇਸ਼ਨ ਦਾ ਹੁਕਮ ਹੋਊਗਾ ਉਸੇ ਤਰ੍ਹਾਂ ਹੀ ਹੋਊਗਾ ਜੀ।
ਜੀ
ਤੇ ਨੈਕਸਟ ਪ੍ਰੋਗਰਾਮ ਆ, ਜਿੱਦਾਂ ਫੈਡਰੇਸ਼ਨ ਦਾ ਸੀਜ਼ਨ ਮੁੱਕੂਗਾ ਫਿਰ ਨੈਕਸਟ ਕਿਸੇ ਕੰਟਰੀ ਦੇ ਵਿੱਚ ਜਾਵਾਂਗੇ ਜੀ।
ਜੀ, ਕਿਉਂਕਿ ਪ੍ਰਮੋਸ਼ਨ ਤੋਂ ਬਗੈਰ, ਕਮੈਂਟੇਟਰ ਤੋਂ ਬਗੈਰ ਕਬੱਡੀ ਅਧੂਰੀ ਨਜ਼ਰ ਆਉਂਦੀ ਆ। ਤੁਹਾਡੇ ਬੋਲਾਂ ਤੋਂ ਖੁਸ਼ ਹੋ ਕੇ ਬਹੁਤ ਸਾਰੇ ਨੌਜਵਾਨ ਜਿਹੜੇ ਆ ਉਹ ਚੰਗਿਆੜਾ ਕੱਢਦੇ ਨਜ਼ਰ ਆਉਂਦੇ ਹੁੰਦੇ ਆ। ਤੇ ਅੱਜ ਇਸ ਟੂਰਨਾਮੈਂਟ ਤੇ ਕਿੰਨੇ ਪ੍ਰਮੋਟਰ ਆਏ ਆ, ਕਿੰਨੇ ਕਮੈਂਟੇਟਰ ਆਏ ਆ?
ਕਮੈਂਟੇਟਰ ਹੈਗੇ ਆ ਜੀ, ਕਿਉਂਕਿ ਇੰਗਲੈਂਡ ਦੇ ਵਿੱਚ ਭਿੰਦਾ ਭਾਜੀ, ਸੁੱਖਾ ਢੇਸੀ ਭਾਜੀ, ਦਵਿੰਦਰ, ਇਹ ਤਿੰਨ ਚਾਰ ਲੋਕਲ ਬੁਲਾਰੇ ਆਪਣੇ ਜਿਹੜੇ ਸੀਨੀਅਰ ਆ ਸਾਤੋਂ, ਜਿਨ੍ਹਾਂ ਨੇ ਪਹਿਲਾਂ ਆਹੀ ਤਾਂ ਹੁਣ 2-4 ਸਾਲ ਤੋਂ ਆਉਣ ਲੱਗੇ ਆ।
ਜੀ ਜੀ
ਤੇ ਪਹਿਲਾਂ ਉਹਨਾਂ ਨੇ ਸਾਂਭਿਆ ਹੋਇਆ ਸੀ ਸਾਰਾ, ਤੇ ਹੁਣ ਇੰਡੀਆ ਤੋਂ ਮੈਂ ਜੈਂਗੋ ਆ, ਇਹ ਦੋ ਤਿੰਨ ਬੁਲਾਰੇ ਜਿਹੜੇ ਇੰਡੀਆ ਤੋਂ ਆਏ ਹੋਏ ਆ।
ਜੀ
ਹਾਂਜੀ, ਧੰਨਵਾਦ। ਬਾਕੀ ਬਰਮੀ ਬਾਈ ਆਪਣਾ ਭਰਾ, ਇਹਨਾਂ ਦਾ ਟੂਰਨਾਮੈਂਟ ਅੱਜ ਸਿੱਖ ਟੈਂਪਲ ਵਾਲਿਆਂ ਦਾ, ਤੇ ਸਾਡੇ ਪੇਂਡੂ ਆ ਬਹੁਤ ਮਾਣ ਦਿੰਦੇ, ਸੰਦੀਪ ਬਾਈ ਨਾਲ ਇਹਨਾਂ ਦਾ ਬਹੁਤ ਪਿਆਰ ਸੀ, ਤਾਂ ਕਰਕੇ ਅਸੀਂ ਜੁੜੇ ਹੋਏ ਅੱਜ ਇਹਨਾਂ ਦਾ ਟੂਰਨਾਮੈਂਟ ਆ।
ਜੀ ਜੀ ਜੀ
ਇਹਨਾਂ ਨੂੰ ਵੀ ਮੁਬਾਰਕਾਂ ਜੀ, ਬਹੁਤ ਵਧੀਆ ਆਰਗੇਨਾਈਜ਼ ਕੀਤਾ ਹੋਇਆ, ਦਰਸ਼ਕਾਂ ਦਾ ਠਾਠਾ ਮਾਰਦਾ ਇਕੱਠ ਆ, ਦੁਨੀਆ ਆਨੰਦ ਲੈ ਰਹੀ ਹੈ ਜੀ।
ਜੀ ਜੀ, ਸ਼ੋਰ ਸ਼ੋਰ ਸ਼ੋਰ।
ਹਾਂਜੀ।
ਚਲੋ, ਇਸ ਮੇਲੇ ਨੇ ਤੁਹਾਨੂੰ ਹਾਰਦਿਕ ਖੁਸ਼ੀਆਂ ਵਧਾਈਆਂ।